ਕਿ ਜਿਹੜੇ ਲੁਧਿਆਣੇ ਦੇ ਵੱਡੇ ਵੱਡੇ ਵਪਾਰੀ ਨੇਗੇ, ਜਿਨ੍ਹਾਂ ਕੋਲੇ ਲੁਧਿਆਣੇ ਦੇ ਆਲੇ ਦੁਆਲੇ ਜ਼ਮੀਨਾਂ ਨੇਗੀਆਂ, ਉਹਨਾਂ ਸਾਰਿਆਂ ਨੂੰ ਬੁਲਾਇਆ ਜਾ ਰਿਹਾ, ਥਾਣਿਆਂ 'ਚ ਬੁਲਾਇਆ ਜਾ ਰਿਹਾ। ਅਫਸਰ ਫੋਨ ਕਰ ਰਹੇ ਆ ਕਈਆਂ ਨੂੰ, ਵੱਡੇ ਬੁਲਾ ਰਹੇ ਨੇ ਕੋਲੇ ਕਿ ਤੁਸੀਂ ਆਪਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਕੰਸੈਂਟ ਜਿਹੜਾ ਹੈਗਾ ਉਹਦਾ, ਉਹ ਲੈਂਡ ਪੂਲਿੰਗ ਦੇ ਵਿੱਚ ਦਿਓ, ਅਦਰਵਾਈਜ਼ ਤੁਹਾਡੇ ਤੇ ਆ ਫਲਾਣੀ ਇਨਕੁਆਰੀ ਖੋਲ ਦਾਂਗੇ, ਤੁਹਾਡੇ ਤੇ ਅਸੀਂ ਵਿਜੀਲੈਂਸ ਦੀ ਇਨਕੁਆਰੀ ਖੋਲ ਦਾਂਗੇ, ਤੁਹਾਡੇ ਤੇ ਕੇਸ ਪਾ ਦਿਆਂਗੇ। ਉਹਨਾਂ ਨੂੰ ਧੱਕੇ ਨਾਲ ਕਿਹਾ ਜਾ ਰਿਹਾ ਵੀ ਤੁਸੀਂ ਸਾਈਨ ਕਰੋ। ਕਿਸੇ ਨੂੰ ਕਰਨ ਦੀ ਲੋੜ ਨਹੀਂ, ਕਿਸੇ ਨੂੰ ਡਰਨ ਦੀ ਲੋੜ ਨਹੀਂ। ਇਹੋ ਜਿਹਾ ਕੀ ਕਰ ਲੈਣਗੇ ਇਹ? ਡੇਢ ਸਾਲ ਰਹਿ ਗਿਆ ਇਹਨਾਂ ਦਾ। ਇਹਨਾਂ ਨੂੰ ਕਹੋ ਵੀ ਅਸੀਂ ਜ਼ਮੀਨ ਬਿਲਕੁਲ ਨਹੀਂ ਦੇਣੀ। ਜੇ ਕੋਈ ਡਰਾਉਂਦਾ, ਧਮਕਾਉਂਦਾ, ਉਹਦੀ ਖੁੱਲ੍ਹ ਕੇ ਗੱਲ ਮੀਡੀਆ ਦੇ ਵਿੱਚ ਰੱਖੋ। ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈਆਂ, ਸੰਜੀਵ ਅਰੋੜੇ ਨੂੰ ਵੋਟਾਂ ਪਾਈਆਂ, ਉਹਨੂੰ ਫੋੜੇ ਤੇ ਰਗੜ ਕੇ ਲਾਉਣਾ? ਉਹਨੂੰ ਬੁਲਾਓ ਕਿ ਯਾਰ ਸਾਡੀ ਜ਼ਮੀਨਾਂ ਇੱਥੇ ਇਹ ਨੱਪੀ ਜਾਂਦੇ ਨੇ ਤੇ ਤੂੰ ਕੀ ਕਰਦਾ ਉੱਥੇ ਗੜਗਾਉਂ ਬੈਠਾ? ਮੈਂ ਇਹੀ ਕਹਿਣਾ ਚਾਹੁੰਦਾ ਵੀ ਵਪਾਰੀਆਂ ਨੂੰ ਵੀ ਡਰਨ ਦੀ ਲੋੜ ਨਹੀਂ। ਦੇਖੋ, ਜਿਵੇਂ ਕਿਸਾਨਾਂ ਨੇ ਏਕਾ ਕੀਤਾ, ਤੁਸੀਂ ਵੀ ਏਕਾ ਕਰ ਲਓ। ਤੁਸੀਂ ਵੀ ਤਾਂ ਪੰਜਾਬੀ ਹੋ, ਸਾਰੇ ਪੰਜਾਬੀ ਆਪਾਂ। ਜਦੋਂ ਤੁਸੀਂ ਏਕਾ ਕਰੋਗੇ ਤੇ ਸਰਕਾਰ ਦੀ ਕੀ ਜ਼ਰੂਰਤ ਹੈਗੀ ਵੀ ਕਿਤੇ ਬੋਲਣਗੇ? ਜ਼ਮੀਨਾਂ ਕੋਈ ਇੱਥੇ ਇਕੱਲੀਆਂ ਜ਼ਿਮੀਂਦਾਰਾਂ ਦੀਆਂ ਜਾਂ ਕਿਸਾਨਾਂ ਦੀਆਂ ਥੋੜ੍ਹੀ ਨੇਗੀਆਂ, ਵਪਾਰੀਆਂ ਦੀ ਵੀ ਹੈਗੀ ਆ, ਮੇਰੀ ਵੀ ਹੈਗੀ ਹੈ, ਸਭ ਦੀ ਹੈਗੀ ਹੈ ਜ਼ਮੀਨ ਇੱਥੇ। ਜਦੋਂ ਤੁਹਾਡੇ ਜਦੋਂ ਜਦੋਂ ਇਹ ਲੁੱਟਣ ਤੇ ਆ ਗਈ ਨਾ ਸਰਕਾਰ, ਇਹਨੇ ਬੰਦਾ ਦੇਖਣਾ ਹੀ ਨਹੀਂਗਾ। ਇਕੱਠੇ ਹੋ, ਸਮਰਾਲੇ ਜਾਓ, ਆਪਣਾ ਉੱਥੇ ਰੈਲੀ ਹੈਗੀ ਹੈਗੀ ਕਿਸਾਨਾਂ ਦੀ, ਸਾਰੇ ਇਕੱਠੇ ਰਲ ਮਿਲ ਕੇ ਚੱਲੋ। ਇਹਨਾਂ ਦੀ ਐਸੀ ਦੀ ਤੈਸੀ, ਕੁਝ ਨਹੀਂ ਕਰ ਸਕਦੇ ਇਹ।
Land Pooling Policy ਨੂੰ ਲੈ ਕੇ ਜਿੱਥੇ ਕਿਸਾਨਾਂ ਤੇ ਵੱਖੋ ਵੱਖਰੇ ਤਰੀਕੇ ਨਾਲ ਸਮਝਾਇਆ ਜਾ ਰਿਹਾ ਹੈ ਜਾਂ ਹਾਲੇ ਕਿਸਾਨ ਜਿਹੜੇ ਆ ਉਹ ਖਿਲਾਫ ਖੜੇ ਆ, ਪਰ ਦੂਜੇ ਪਾਸੇ ਸਰਕਾਰ ਜਿਹੜੇ ਲੁਧਿਆਣੇ ਦੇ ਵਪਾਰੀ ਹੈ, ਬਿਲਡਰ ਨੇ, ਉਹਨਾਂ ਤੇ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੀਆਂ ਚਰਚਾਵਾਂ ਲੁਧਿਆਣੇ ਦੇ ਵਿੱਚੋਂ ਆ ਰਹੀਆਂ ਨੇ। ਇਹ ਕਿਹਾ ਜਾ ਰਿਹਾ ਕਿ ਵੱਖ-ਵੱਖ ਥਾਣਿਆਂ ਦੇ ਵਿੱਚ ਵੱਡੇ ਵੱਡੇ ਵਪਾਰੀਆਂ ਨੂੰ ਸੱਦ ਕੇ ਉਹਨਾਂ ਦੇ ਧੱਕੇ ਨਾਲ ਦਸਤਖਤ ਕਰਵਾਏ ਜਾ ਰਹੇ ਨੇ, ਸਹਿਮਤੀ ਲਈ ਜਾ ਰਹੀ ਹੈ ਇਸ ਪਾਲਿਸੀ ਤੇ ਜਿਹੜੀ ਉਹਨਾਂ ਦੀ ਜ਼ਮੀਨ ਉਹਦੇ ਅੰਡਰ ਆਉਂਦੀ ਹੈ, ਤੇ ਜੇਕਰ ਕੋਈ ਨਹੀਂ ਦਿੰਦਾ ਤਾਂ ਉਹਨੂੰ ਵਿਜੀਲੈਂਸ ਦੀਆਂ ਧਮਕੀਆਂ ਜਾਂ ਵੱਖ-ਵੱਖ ਤਰੀਕੇ ਨਾਲ ਡਰਾਇਆ ਧਮਕਾਇਆ ਜਾ ਰਿਹਾ। ਕੀ ਇਹ ਵਾਕਈ ਸੱਚ ਹੈ? ਕੀ ਵਾਕਈ ਵਾਪਰ ਰਿਹਾ? ਤੇ ਜੇ ਅਜਿਹਾ ਵਾਪਰ ਰਿਹਾ, ਫਿਰ ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਅਸੀਂ ਜਿਹੜੇ ਦੋ ਬਾਰਡਰ ਉਹ ਤਾਂ ਵਿਹਲੇ ਕਰਾਇਆ ਕਿ ਪੰਜਾਬ ਦਾ ਵਪਾਰ ਖਰਾਬ ਹੁੰਦਾ ਸੀ, ਤੇ ਕੀ ਹੁਣ ਕਿਸਾਨਾਂ ਤੋਂ ਬਾਅਦ ਉਹ ਵਪਾਰੀਆਂ ਨੂੰ ਪੈ ਗਈ ਹੈ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਮਾਨਿਕ ਗੋਇਲ ਨੇ। ਗੋਇਲ ਸਾਹਿਬ, ਕਿਵੇਂ ਦੇਖਦੇ ਹੋ? ਮਤਲਬ ਪਹਿਲਾਂ ਸਰਕਾਰ ਨਾਲੋਂ ਵਪਾਰੀਆਂ ਦਾ ਹਿੱਤ ਬੜਾ ਜਾਗਿਆ ਜਦੋਂ ਲੁਧਿਆਣੇ ਦੀਆਂ ਚੋਣਾਂ ਸੀ, ਫਿਰ Land Pooling Policy ਆਈ, ਪਹਿਲਾਂ ਇਹ ਲੱਗਾ ਕਿ ਕਿਸਾਨਾਂ ਤੇ ਹੈ, ਪਰ ਹੁਣ ਜਿਹੜੇ ਵਪਾਰੀਆਂ ਦੀਆਂ ਜ਼ਮੀਨਾਂ ਆ ਰਹੀਆਂ, ਕਹਿੰਦੇ ਉਹਦੇ ਲਈ ਵੀ ਬੜਾ ਕੁਝ ਚੱਲ ਰਿਹਾ, ਥਾਣਿਆਂ 'ਚ ਸੱਦਿਆ ਜਾ ਰਿਹਾ, ਵਿਜੀਲੈਂਸ ਦਾ ਧਮਕੀਆਂ ਦਵਾਈਆਂ ਜਾ ਰਹੀਆਂ।
ਇਹ ਜਿਹੜੀ ਸਰਕਾਰ ਹੈ ਨਾ, ਇਹ ਅੰਗਰੇਜ਼ਾਂ ਦੇ ਰਾਹ ਤੇ ਚੱਲਦੀ ਹੈ, ਫੁੱਟ ਪਾਓ ਤੇ ਰਾਜ ਕਰੋ।
ਹੂੰ
ਜਦੋਂ ਕਿਸਾਨ ਧਰਨਾ ਲਾਉਂਦੇ ਆ, ਇਹ ਕਹਿੰਦੇ ਆ ਵਪਾਰੀ ਦੁਖੀ ਹੈ ਜੀ।
ਹੂੰ ਹੂੰ
ਜਦੋਂ ਵਪਾਰੀ ਕੋਈ ਕੁਝ ਕਰਦਾ, ਫਿਰ ਕਹਿ ਦੇਣਗੇ ਜੀ ਕਿਸਾਨ ਦੁਖੀ ਹੈ।
ਹੂੰ
ਹੁਣ ਲੈਂਡ ਪੂਲਿੰਗ ਦੀ ਗੱਲ ਆਈ, ਇਹਨਾਂ ਨੇ ਪਾੜ ਕੇ ਖੇਡਣਾ ਤੁਹਾਨੂੰ।
ਹੂੰ
ਕਿਸਾਨਾਂ ਨੇ ਜ਼ਮੀਨਾਂ ਦੇਣ ਤੋਂ ਨਾ ਕਰਤੀ। ਹੁਣ ਇਹਨਾਂ ਦਾ ਕੀ ਚੱਲਿਆ, ਮੇਰੇ ਕੋਲ ਕੱਲ੍ਹ ਵੀ ਗੱਲ ਆਈ, ਅੱਜ ਵੀ ਆਈ, ਕਿ ਜਿਹੜੇ ਲੁਧਿਆਣੇ ਦੇ ਵੱਡੇ ਵੱਡੇ ਵਪਾਰੀ ਨੇਗੇ, ਚਾਹੇ ਉਹ ਟੈਕਸਟਾਈਲ ਇੰਡਸਟਰੀ ਦੇ ਨੇ, ਚਾਹੇ ਉਹ ਜਿਹੜੇ ਆਪਣੇ ਬਿਲਡਰ ਨੇ, ਚਾਹੇ ਉਹ ਪ੍ਰਾਪਰਟੀ ਡੀਲਰ ਨੇਗੇ, ਜਿਨ੍ਹਾਂ ਕੋਲੇ ਲੁਧਿਆਣੇ ਦੇ ਆਲੇ ਦੁਆਲੇ ਜ਼ਮੀਨਾਂ ਨੇਗੀਆਂ, ਉਹਨਾਂ ਸਾਰਿਆਂ ਨੂੰ ਬੁਲਾਇਆ ਜਾ ਰਿਹਾ, ਥਾਣਿਆਂ 'ਚ ਬੁਲਾਇਆ ਜਾ ਰਿਹਾ।
ਹੂੰ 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 ਹੂੰ
ਅਫਸਰ ਫੋਨ ਕਰ ਰਹੇ ਆ ਕਈਆਂ ਨੂੰ, ਵੱਡੇ ਬੁਲਾ ਰਹੇ ਨੇ ਕੋਲੇ ਕਿ ਤੁਸੀਂ ਆਪਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਕੰਸੈਂਟ ਜਿਹੜਾ ਹੈਗਾ ਉਹਦਾ, ਉਹ ਲੈਂਡ ਪੂਲਿੰਗ ਦੇ ਵਿੱਚ ਦਿਓ।
ਹੂੰ ਹੂੰ ਹੂੰ
ਤੁਸੀਂ ਪਿਛਲੇ ਦਿਨ ਹੀ ਦੇਖਿਆ ਹੋਣਾ, ਇੱਕ ਵਪਾਰੀ ਨੇ ਬਹੁਤ ਵੱਡੇ, ਉਹਨਾਂ ਨੇ ਕਿਹਾ ਵੀ ਮੈਂ ਸੌ ਕਿੱਲੇ ਆਪਦੀ ਜ਼ਮੀਨ ਜਿਹੜੀ ਹੈਗੀ ਹੈ ਦੇਤੀ। ਉਹ ਸੰਜੀਵ ਅਰੋੜਾ ਜੀ ਦੇ ਦੋਸਤ ਨੇਗੇ, ਉਹ ਵੀ ਵ- ਵੱਡੇ ਵਪਾਰੀ ਨੇਗੇ। ਇਸੇ ਤਰੀਕੇ ਬਾਕੀਆਂ ਨੂੰ ਕਿਹਾ ਜਾ ਰਿਹਾ ਹੁਣ ਕਿ ਤੁਸੀਂ ਆਪਦੀਆਂ ਜ਼ਮੀਨਾਂ, ਤੁਹਾਡੀਆਂ ਜਿਹੜੀਆਂ ਫੈਕਟਰੀਆਂ ਅੱਧੀਆਂ ਦੇ ਵਿੱਚ ਫੈਕਟਰੀਆਂ ਨੇਗੀਆਂ, ਵੀ ਤੁਹਾਡੇ ਜਿਹੜੀ ਕੋਈ ਕਈ ਜ਼ਮੀਨਾਂ ਦਾ ਕੰਮ ਕਰਦੇ ਆ, ਕੋਈ ਕੁਛ ਨੇ, ਕੋਈ ਕੁਛ ਨੇ, ਕਿਸੇ ਨੇ ਸਾਰੀ ਉਮਰ ਲਾ ਕੇ ਵਪਾਰ ਕੀਤਾ, ਕਿ ਤੁਸੀਂ ਆਪਦੀਆਂ ਜ਼ਮੀਨਾਂ ਜਿਹੜੀਆਂ ਲੈਂਡ ਪੂਲਿੰਗ ਦੇ ਵਿੱਚ ਦਿਓ, ਅਦਰਵਾਈਜ਼ ਤੁਹਾਡੇ ਤੇ ਆ ਫਲਾਣੀ ਇਨਕੁਆਰੀ ਖੋਲ ਦਾਂਗੇ, ਤੁਹਾਡੇ ਤੇ ਅਸੀਂ ਵਿਜੀਲੈਂਸ ਦੀ ਇਨਕੁਆਰੀ ਖੋਲ ਦਾਂਗੇ, ਤੁਹਾਡੇ ਤੇ ਕੇਸ ਪਾ ਦਿਆਂਗੇ, ਤੁਹਾਨੂੰ ਥਾਣੇ 'ਚ ਦੇ ਦਿਆਂਗੇ। ਡਰਾਇਆ ਜਾ ਰਿਹਾ। ਮੈਂ ਇਹੀ ਕਹਿਣਾ ਚਾਹੁੰਦਾ ਵੀ ਵਪਾਰੀਆਂ ਨੂੰ ਵੀ ਡਰਨ ਦੀ ਲੋੜ ਨਹੀਂ। ਦੇਖੋ, ਜਿਵੇਂ ਕਿਸਾਨਾਂ ਨੇ ਏਕਾ ਕੀਤਾ, ਤੁਸੀਂ ਵੀ ਏਕਾ ਕਰ ਲਓ। ਤੁਸੀਂ ਵੀ ਤਾਂ ਪੰਜਾਬੀ ਹੋ, ਸਾਰੇ ਪੰਜਾਬੀ ਆ ਆਪਾਂ। ਜਦੋਂ ਤੁਸੀਂ ਏਕਾ ਕਰੋਗੇ ਤੇ ਸਰਕਾਰ ਦੀ ਕੀ ਜ਼ਰੂਰਤ ਹੈਗੀ ਵੀ ਕਿਤੇ ਬੋਲਣਗੇ? ਹੁਣ ਧਰਨਾ ਹੈਗਾ ਸਮਰਾਲੇ ਤੇਈ ਤਰੀਕ ਨੂੰ, ਤੁਸੀਂ ਵੀ ਚੱਲੋ, ਤੁਸੀਂ ਵੀ ਇਕੱਠੇ ਹੋ ਜਾਓ। ਦਿੱਕਤ ਕਿੱਥੇ ਹੈ? ਜਦੋਂ ਸਰਕਾਰ ਤੁਹਾਨੂੰ ਪਾੜ ਕੇ ਖੇਡਦੀ ਹੈ ਨਾ, ਉਦੋਂ ਇੱਕ ਧਿਰ ਚ ਨਾ ਹੋ। ਸਾਰੇ ਪੰਜਾਬ ਦੇ ਲੋਕ ਨੇ ਇਕੱਠੇ ਹੋ। ਜ਼ਮੀਨਾਂ ਕੋਈ ਇੱਥੇ ਕੱਲੀਆਂ ਜ਼ਿਮੀਂਦਾਰਾਂ ਦੀਆਂ ਜਾਂ ਕਿਸਾਨਾਂ ਦੀਆਂ ਥੋੜੀ ਨੇਗੀਆਂ, ਵਪਾਰੀਆਂ ਦੀ ਵੀ ਹੈਗੀ ਆ, ਮੇਰੀ ਵੀ ਹੈਗੀ ਹੈ, ਸਭ ਦੀ ਹੈਗੀ ਹੈ ਜ਼ਮੀਨ ਇੱਥੇ। ਜਦੋਂ ਤੁਹਾਡੇ ਜਦੋਂ ਜਦੋਂ ਇਹ ਲੁੱਟਣ ਤੇ ਆ ਗਈ ਨਾ ਸਰਕਾਰ, ਇਹਨੇ ਬੰਦਾ ਦੇਖਣਾ ਹੀ ਨਹੀਂਗਾ। ਕਿਸਾਨਾਂ ਦੀ ਕਿਸਾਨਾਂ ਨੂੰ ਕਿਸਾਨਾਂ ਦੀਆਂ ਜ਼ਮੀਨਾਂ ਲੈਂਡ ਪੂਲਿੰਗ ਚ ਆਈਆਂ, ਇਹ ਸ਼ਰੇਆਮ ਲੁੱਟ ਹੈ। ਕਿਸਾਨਾਂ ਦੀ ਲੈਂਡ ਪੂਲਿੰਗ ਚ ਆ ਗਈ, ਵਪਾਰੀਆਂ ਦੀ ਲੈਂਡ ਪੂਲਿੰਗ ਚ ਆ ਗਈ, ਕਿਸਾਨ ਇਕੱਠੇ ਹੋ ਗਏ, ਉੱਥੇ ਬਹੁਤ ਫੋਹ ਪੈ ਨਹੀਂ ਰਿਹਾ ਹੁਣ। ਤੇ ਹੁਣ ਵਪਾਰੀਆਂ ਨੂੰ ਬੁਲਾ ਬੁਲਾ ਕੇ ਸ਼ੁਰੂਆਤ ਕਰ ਰਹੀ ਹੈ, ਦਿਖਾ ਰਹੀ ਹੈ ਵੀ ਬਹੁਤ ਫਾਇਦਾ ਇੱਥੇ। ਉਹਨਾਂ ਨੂੰ ਧੱਕੇ ਨਾਲ ਕਿਹਾ ਜਾ ਰਿਹਾ ਵੀ ਤੁਸੀਂ ਸਾਈਨ ਕਰੋ। ਕਿਸੇ ਨੂੰ ਕਰਨ ਦੀ ਲੋੜ ਨਹੀਂ, ਕਿਸੇ ਨੂੰ ਡਰਨ ਦੀ ਲੋੜ ਨਹੀਂ। ਇਹੋ ਜਿਹਾ ਕੀ ਕਰ ਲੈਣਗੇ ਇਹ? ਡੇਢ ਸਾਲ ਰਹਿ ਗਿਆ ਇਹਨਾਂ ਦਾ। ਇਹਨਾਂ ਨੂੰ ਕਹੋ ਵੀ ਅਸੀਂ ਜ਼ਮੀਨ ਬਿਲਕੁਲ ਨਹੀਂ ਦੇਣੀ। ਜੇ ਕੋਈ ਡਰਾਉਂਦਾ, ਧਮਕਾਉਂਦਾ, ਆਪਦੀ ਖੁੱਲ੍ਹ ਕੇ ਗੱਲ ਮੀਡੀਆ ਦੇ ਵਿੱਚ ਰੱਖੋ। ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈਆਂ, ਸੰਜੀਵ ਅਰੋੜੇ ਨੂੰ ਵੋਟਾਂ ਪਾਈਆਂ, ਉਹਨੂੰ ਫੋੜੇ ਤੇ ਰਗੜ ਕੇ ਲਾਉਣਾ? ਉਹਨੂੰ ਬੁਲਾਓ ਕਿ ਯਾਰ ਸਾਡੀ ਜ਼ਮੀਨਾਂ ਇੱਥੇ ਇਹ ਦਬ- ਨੱਪੀ ਜਾਂਦੇ ਨੇ ਤੇ ਤੂੰ ਕੀ ਕਰਦਾ ਉੱਥੇ ਗੜਗਾਉਂ ਬੈਠਾ? ਸਾਰੇ ਇਕੱਠੇ ਹੋਵੋ, ਇਹਨਾਂ ਦੀ ਕੋਈ ਜ਼ਰੂਰਤ ਨਹੀਂ ਹੈਗੀ ਜਿਹੜਾ ਤੁਹਾਨੂੰ ਡਰਾ ਜਾਣ। ਸਾਰੇ ਕਿਸਾਨ, ਵਪਾਰੀ, ਜਿਹੜਾ ਵੀ ਆਪਣਾ ਵਰਗ ਜਿੰਨੇ ਵੀ ਹੈਗੇ ਆ, ਸਾਰੇ ਇਕੱਠੇ ਹੋ ਕੇ ਚੱਲੋ, ਇਕੱਠੇ ਹੋ ਕੇ ਵਿਰੋਧ ਕਰੋ ਇਹਨਾਂ ਦਾ। ਕੌਣ ਹੁੰਦੇ ਨੇ ਸਾਡੀਆਂ ਜ਼ਮੀਨਾਂ ਲੈ- ਲੈਣ ਵਾਲੇ ਇਹ? ਕਿਸੇ ਨੇ ਸਾਰੀ ਉਮਰ 'ਚ ਬਣਾਈ ਹੁੰਦੀ ਹੈ, ਕਿਸੇ ਦੀਆਂ ਮਗਰਲੀਆਂ ਪੰਜ ਪੁਸ਼ਤਾਂ ਦੀ ਜ਼ਮੀਨ ਪਈ ਹੈ। ਕਿਸੇ ਨੇ ਕਿਵੇਂ ਕੀਤਾ, ਕਿਸੇ ਨੇ ਕਿਵੇਂ ਕੀਤਾ, ਕਿਸੇ ਨੇ ਸਾਰੀ ਜ਼ਿੰਦਗੀ ਦੀ ਆਪਦੀ ਕਮਾਈ ਲਾ ਕੇ ਦੋ ਚਾਰ ਕਿੱਲੇ ਲਏ ਹੁੰਦੇ ਆ। ਕਿਸੇ ਨੂੰ ਦੇਣ ਦੀ ਲੋੜ ਨਹੀਂ, ਨਾ ਡਰਨ ਦੀ ਲੋੜ ਹੈ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਗੱਲ ਪਬਲਿਕ ਡੋਮੇਨ 'ਚ ਰੱਖੋ, ਮੀਡੀਆ ਨੂੰ ਬੁਲਾਓ। ਕੋਈ ਇੱਕ ਅੱਧਾ ਕੋਈ ਇਹਨਾਂ ਨੇ ਜੇ ਕੁਝ ਚੈਨਲ ਖਰੀਦੇ ਆ ਤਾਂ ਕੁਝ ਇਹੋ ਜਿਹੇ ਵੀ ਹੈਗੇ ਜਿਹੜੇ ਚੰਗੇ ਆ, ਤੁਹਾਡੀ ਗੱਲ ਰੱਖਦੇ ਆ, ਗੱਲ ਰੱਖੋ। ਐਂ ਡਰਨ ਨੂੰ ਮੂੰਹ 'ਚ ਪਾ ਜਾਣਗੇ ਇਹ।
ਅੱਛਾ, ਇੱਕ ਗੱਲ, ਕੇਜਰੀਵਾਲ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਰਵੀਸ਼ ਕੁਮਾਰ ਇੰਟਰਵਿਊ ਕਰ ਰਹੇ ਸੀ, ਉਹ ਕਹਿੰਦੇ ਮੈਂ ਬਣੀਆਂ, ਮੈਨੂੰ ਧੰਦਾ ਕਰਨਾ ਆਉਂਦਾ।
ਹਾਂ।
ਮਤਲਬ ਇਹ ਉਹੀ ਚੀਜ਼ ਚੱਲ ਪਈ।
ਨਹੀਂ, ਧੰਦਾ ਕੀ, ਇਹ ਤਾਂ ਲੁੱਟ ਹੈ।
ਹੂੰ ਹੂੰ
ਧੰਦਾ ਲੁੱਟ ਨਹੀਂ ਹੁੰਦੀ। ਧੰਦਾ ਹੁੰਦਾ ਕਿ ਵੀ ਤੁਸੀਂ ਇੱਕ ਚੀਜ਼ ਲਈ, ਉਹਨੂੰ ਕਿਤੇ ਉਹ- ਉਹਦੇ ਉੱਤੇ ਮਿਹਨਤ ਕੀਤੀ, ਉਹਨੂੰ ਰੱਖਿਆ ਸਾਲ ਦੋ ਸਾਲ ਦੁਕਾਨ ਦੇ ਵਿੱਚ ਜਾਂ ਵਪਾਰ ਦੇ ਵਿੱਚ ਉਹਨੂੰ, ਜਾਂ ਕੋਈ ਪ੍ਰੋਸੈਸ ਕੀਤਾ, ਉਹ ਤੋਂ ਬਾਅਦ ਜਿਹੜਾ ਦੋ ਚਾਰ ਪਰਸੈਂਟ ਕਮਿਸ਼ਨ ਲੈ ਕੇ ਵੇਚਤਾ, ਉਹ ਧੰਦਾ ਹੁੰਦਾ।
ਹੂੰ ਹੂੰ ਹੂੰ
ਇਹ ਤਾਂ ਲੁੱਟ ਹੈ ਵੀ ਤੁਸੀਂ ਸਾਨੂੰ ਜ਼ਮੀਨ ਦੇ ਦਿਓ, ਅਸੀਂ ਤੁਹਾਨੂੰ ਵਿੱਚੋਂ ਜਿਹੜੀ ਹੈਗੀ ਹੈ ਵੀਹ ਪਰਸੈਂਟ ਦਾ ਪੱਚੀ ਪਰਸੈਂਟ ਦੇ ਦਾਂਗੇ ਤੇ ਬਾਕੀ ਅਸੀਂ ਰੱਖ ਲਾਂਗੇ ਪਚੱਤਰ ਪਰਸੈਂਟ।
ਹੂੰ
ਇਹ ਤਾਂ ਲੁੱਟ ਹੀ ਹੋਈ ਨਾ।
ਹੂੰ
ਔਰ ਲੁੱਟ ਕਰਕੇ ਇਹਨਾਂ ਕੋਲੇ ਟਾਈਮ ਕੀ ਹੈ? ਸਵਾ ਡੇਢ ਸਾਲ ਹੈਗਾ।
ਹੂੰ
ਇਹ ਕੀ ਇੱਕ ਲੱਖ ਏਕੜ ਜਿਹੜੀ ਜ਼ਮੀਨ ਹੈਗੀ ਆ, ਉਹਨੂੰ ਇਹ ਇੰਨੇ ਸਾਲ ਦੇ ਵਿੱਚ ਡਿਵੈਲਪ ਕਰ ਲੈਣਗੇ?
ਹੂੰ
ਕੱਖ ਹੋ ਨਹੀਂ ਸਕਦੀ ਔਰ ਲੋੜ ਹੀ ਨਹੀਂ ਹੈਗੀ ਇੱਥੇ। ਕਿਹਨੇ ਲੈਣਾ, ਕਿਹਨੇ ਉਹ ਤੇ ਪੈਸੇ ਲਾਉਣੇ ਨੇ? ਆਹ ਜ਼ਮੀਨ ਹੈ, ਇਹ ਮੇਰੇ ਖਿਆਲ 'ਚ ਬਾਰਾਂ ਤੇਰਾਂ ਦੇ ਵਿੱਚ ਕੀਤੀ ਸੀ ਐਕਵਾਇਰ, ਪਚਵੰਜਾ ਕਿੱਲੇ ਆ ਇਹ।
ਹੂੰ
ਕਿਸੇ ਮਾਂ ਦੇ ਪੁੱਤ ਦੀ ਤਾਂ ਹੋਊਗੀ, ਪੰਦਰਾਂ ਕਰੋੜ ਦੀ ਲਈ ਸੀ ਉਦੋਂ ਇਹ।
ਹੂੰ
ਕੱਖ ਨਹੀਂ ਕੀਤਾ, ਨਾ ਇਹ ਤੇ ਕੋਈ ਬਿਲਡਿੰਗ ਪਈ ਹੈ, ਨਾ ਕੋਈ ਇਹ ਤੇ ਕਾਲਜ ਬਣਿਆ, ਨਾ ਕੋਈ ਕੋਠੀ ਆ। ਵਿੱਚ ਪਾਣੀ ਛੱਡ ਰੱਖਿਆ ਸ਼ਹਿਰ ਦਾ ਗੰਦਾ ਆ, ਬਾਉਂਡਰੀ ਮਾਰੀ ਪਈ ਹੈ।
ਹੂੰ ਹੂੰ
ਅੱਜ ਇਹਦੀ ਕੀਮਤ ਦੋ ਸੌ ਕਰੋੜ ਰੁਪਈਆ।
ਹੂੰ
ਕਿਸੇ ਦੀ ਜੇ ਪਈ ਹੁੰਦੀ, ਕਿਸੇ ਦੀ ਐਕਵਾਇਰ ਨਾ ਕੀਤੀ ਹੁੰਦੀ, ਕਿਸੇ ਦੀ ਖੋਹੀ ਨਾ ਹੁੰਦੀ, ਤਾਂ ਅਗਲੇ ਦੀ ਹੁੰਦੀ ਦੋ ਸੌ ਕਰੋੜ ਦੀ।
ਹੂੰ ਹੂੰ
ਹੁਣ ਇਹ ਗੰਦ ਦਾ ਕੀ, ਇਹਦਾ ਕੀ ਸਰਕਾਰ ਦਾ ਕੀ ਇਹਦਾ ਉਹ ਕਰੂਗੀ?
ਹੂੰ
ਹੁਣ ਇੱਧਰ ਦੋ ਸੌ ਬਾਰਾਂ ਕਿੱਲੇ ਫੇਰ ਕਹਿੰਦੇ ਲੈਂਡ ਪੂਲਿੰਗ 'ਚ ਅਸੀਂ ਲੈਣੇ ਹੈਗੇ। ਇਹਨਾਂ ਦਾ ਕੀ ਕਰੋਗੇ ਜਿਹੜੇ ਪੰਜਾਹ ਪਚਵੰਜਾ ਕਿੱਲੇ ਆ ਪਏ ਆ, ਉੱਥੇ ਪਏ ਹੈਗੇ ਸੌ?
ਹੂੰ
ਗੱਲ ਇਹ ਹੈ ਵੀ ਜ਼ਮੀਨ ਆਪਦੀ ਦੇਣ ਦੀ ਲੋੜ ਨਹੀਂ ਡਰ ਕੇ, ਇਕੱਠੇ ਹੋ, ਸਮਰਾਲੇ ਜਾਓ, ਆਪਣਾ ਉੱਥੇ ਰੈਲੀ ਹੈਗੀ ਹੈਗੀ ਕਿਸਾਨਾਂ ਦੀ, ਸਾਰੇ ਇਕੱਠੇ ਰਲ ਮਿਲ ਕੇ ਚੱਲੋ।
ਹੂੰ ਹੂੰ
ਇਹਨਾਂ ਦੀ ਐਸੀ ਦੀ ਤੈਸੀ, ਕੁਝ ਨਹੀਂ ਕਰ ਸਕਦੇ ਇਹ।
ਜੀ, ਬਹੁਤ ਬਹੁਤ ਧੰਨਵਾਦ।